ਨੂੰ ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੀ ਹਾਈ ਡਿਮਾਂਡ ਤੇ ਆਪਾਂ ਸਾਊਥ ਕਾਟਨ ਰਿਪੀਟ ਕਰਵਾਇਆ ਆ। ਹਜ਼ਾਰ ਪੀਸ ਆਪਾਂ ਨੇ ਰੈਡੀ ਕਰਵਾ ਲਏ ਆ। ਆ ਦੇਖੋ, ਇੰਨੀ ਕੁ ਕੁਆਂਟੀਟੀ ਇਹਨਾਂ ਦੀ ਹੈਗੀ ਆ, ਜਿੰਨੀ ਜਿੰਨੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹਦੇ ਵਿੱਚੋਂ ਇੱਕ ਤੇ ਦੋ ਡਿਜ਼ਾਈਨ ਦੋ ਸੌ ਦੋ ਸੌ ਪੀਸ ਆ ਜੀ, ਜਿਹੜਾ ਕਿ ਇੱਥੇ ਰੱਖਣਾ ਬਹੁਤ ਮੁਸ਼ਕਿਲ ਆ, ਠੀਕ ਆ। ਤੇ ਉਹ ਇਹ- ਇਹਨਾਂ ਦੇ ਡਬਲ ਡਬਲ ਆ ਮਤਲਬ, ਹਨਾ, ਠੀਕ ਹੈ, ਜਿਨ੍ਹਾਂ ਦੀ ਤੁਹਾਡੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈ। ਤੇ ਉਸ ਹਿਸਾਬ ਨਾਲ ਆਪਾਂ ਨੇ ਮੰਗਵਾਇਆ ਸਟਾਕ। ਬਿਨਾਂ ਦੇਰੀ ਕਰਾਣੇ ਅਹ ਕਰੇ ਆਪਣਾ ਸੂਟ ਬੁੱਕ ਕਰਾਣਾ ਆ, ਠੀਕ ਆ। ਤੇ ਪੁੱਛ ਕੇ ਹੀ ਪੇਮੈਂਟ ਕਰਨੀ ਹੈ, ਕਿਉਂਕਿ ਇਹਦੇ ਵਿੱਚ ਹੋਸ਼ ਪੋਸ਼ ਬਹੁਤ ਜ਼ਿਆਦਾ ਹੁੰਦਾ ਆ, ਬਹੁਤ ਜ਼ਿਆਦਾ ਮੈਸੇਜ ਆਉਂਦਾ ਹੈ। ਰੀਜ਼ਨ ਕੀ ਹੈ? ਤੁਹਾਨੂੰ ਰੇਟ ਇੰਨਾ ਪਿਆਰਾ ਦਿੰਦੇ ਆ, ਫ੍ਰੀ ਵਰਗਾ ਰੇਟ ਦਿੰਦੇ ਆ ਪਿਓਰ ਪਿੰਕੀ ਸਾਊਥ ਕਾਟਨ ਸੂਟ ਦਾ, ਠੀਕ ਆ ਜੀ। ਇਹਨਾਂ ਦਾ ਕੱਪੜਾ ਵੀ ਢਾਈ ਪਲੱਸ ਹੁੰਦਾ ਆ। ਉਹ ਕੱਪੜਾ ਨਹੀਂ ਹੈਗਾ ਜਿਹੜਾ ਤੁਹਾਨੂੰ ਚਾਰ ਸਾਢੇ ਚਾਰ ਰੁਪਏ ਦੇ ਟੁਕੜੇ ਜੇ ਹੁੰਦੇ ਆ ਮੀਟਰ ਦੇ, ਉਹ ਨਹੀਂ ਹੈਗਾ। ਪੰਜ ਮੀਟਰ ਪਲੱਸ ਕੱਪੜਾ ਹੁੰਦਾ ਆ। ਇਹੋ ਜਿਹਾ ਕੱਪੜਾ ਹੈ ਜੀ, ਮੈਂ ਤਾਂ ਧੋ ਧੋ ਕੇ ਮਸ਼ੀਨਾਂ 'ਚ ਕੁੱਟ-ਕੁੱਟ ਕੇ ਆਰਾਮ ਨਾਲ ਵੇਅਰ ਕਰ ਰਹੀ ਹਾਂ। ਸੌਫਟ ਐਂਡ ਸਮੂਥ, ਇਸ ਮੌਸਮ ਦੇ ਵਿੱਚ ਨੰਬਰ ਇੱਕ ਚੀਜ਼ ਆ। ਗਰਮੀਆਂ 'ਚ ਵੀ ਪੈਂਦਾ ਆ, ਇਸ ਮੌਸਮ ਦੇ ਵਿੱਚ ਵੀ ਪੈਂਦਾ ਆ। ਸੋਲਿਡ ਕਾਟਨ ਹੁੰਦਾ ਆ, ਕੋਈ ਰੰਗ ਨਹੀਂ ਉਤਰਦਾ, ਕੋਈ ਕੁਛ ਨਹੀਂ ਉਤਰਦਾ। ਹਲਕੀ ਜੀ ਬਹੁਤ ਡਾਰਕ ਮਹਿਰੂਨ ਹੁੰਦਾ ਹੈ, ਚਾਸਨੀ ਉਤਰਦੀ ਹੈ ਜੀ। ਉਹ ਤੁਸੀਂ ਮਤਲਬ ਸਟਿਚ ਕਰਵਾਉਣ ਤੋਂ ਪਹਿਲਾਂ ਵਾਸ਼ ਕਰ ਲਓ ਆਪਣਾ ਆਰਾਮ ਨਾਲ, ਤੇ ਕੁਛ ਨਹੀਂ ਵਿਗੜਦਾ। ਇਹ ਤਾਂ ਦੇਖੋ, ਇੰਨੀ ਕੁ ਤਾਂ ਕਾਮਨ ਸੈਂਸ ਹੋਣੀ ਚਾਹੀਦੀ ਹੈ ਕਿ ਥੋੜਾ ਜਿਹਾ ਬ੍ਰਾਈਟ ਕਲਰ ਇਹਨਾਂ ਦੇ ਨਾਲ ਚਿੱਟਾ ਸੂਟ ਪਹਿਲਾਂ ਹੀ ਤੁਸੀਂ ਪਾ ਦਿਓ, ਹਨਾ। ਉਹ ਥੋੜਾ ਜਿਹਾ ਆਪਣਾ ਧਿਆਨ ਰੱਖਣਾ, ਕਿਉਂਕਿ ਹਲਕੀ ਜੀ ਇਹਦੀ ਚਾਸਨੀ ਉਤਰਦੀ ਆ, ਹਲਕੀ ਉਹਦੀ ਉਹਦੀ ਉਤਰਦੀ ਹੈ। ਧੋ ਕੇ ਬਾਅਦ ਚ ਨਾ ਇਹਦਾ ਰੰਗ ਫੇਡ ਹੁੰਦਾ ਨਾ ਕੁਝ। ਇੱਕ ਵਾਰ ਮਾੜੀ ਮੋਟੀ ਚਾਸਨੀ ਉਤਰਦੀ ਹੈ, ਅਦਰਵਾਈਜ਼ ਕੁਝ ਨਹੀਂ ਵਿਗੜਦਾ। ਸੌ ਪਰਸੈਂਟ ਗਾਰੰਟੀ ਵਾਲੇ ਸੂਟ ਆ। ਇੱਕ ਸੂਟ ਸੱਤ ਸੌ ਨੜਿੰਨਵੇਂ ਦਾ, ਦੋ ਸੂਟ ਪੰਦਰਾਂ ਸੌ ਰੁਪਏ ਦੇ। ਡਿਜ਼ਾਈਨ ਤੁਹਾਨੂੰ ਪ੍ਰੋਪਰ ਦਿਖਾਇਆ ਜਾਏਗਾ, ਸਲਵਾਰ ਦਾ ਵੀ, ਸ਼ਰਟ ਦਾ ਵੀ, ਚੁੰਨੀ ਦਾ ਵੀ। ਬਸ ਨੰਬਰ ਵਾਈਜ਼ ਬੁਕਿੰਗ ਚੱਲਦੀ ਹੈ ਜੀ ਸਾਡੀ। ਨੰਬਰ ਬੋਲਣਾ ਆ, ਸਾਊਥ ਕਾਟਨ ਦੀ ਬੁਕਿੰਗ ਕਰਾਣੀ ਹੈ, ਠੀਕ ਹੈ ਜੀ। ਦੇਖੋ, ਆਪਣਾ ਸਭ ਤੋਂ ਪਹਿਲਾ ਸੂਟ ਸੀ, ਉਹਨਾਂ ਦੇ ਵਿੱਚੋਂ ਮੈਂ ਸਿੰਗਲ ਸਿੰਗਲ ਪੀਸ ਕੱਢ ਲਿਆ, ਠੀਕ ਆ। ਚਾਰ, ਪੰਜ, ਛੇ, ਸੱਤ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਉੱਨੀ, ਉੱਨੀ ਪੀਸਿਸ ਹੈਗੇ ਆਪਣੇ। ਬਲੂ ਤੇ ਮਹਿਰੂਨ ਬੇਸ ਹੀ ਰਹੇਗਾ ਮੇਨ, ਕਿਉਂਕਿ ਡਿਮਾਂਡ ਹੀ ਤੁਹਾਡੀ ਇਹਨਾਂ ਕਲਰਾਂ ਦੀ ਹੁੰਦੀ ਹੈ। ਕਲਰ ਇਹੋ ਜਿਹੇ ਹੁੰਦੇ ਆ, ਹਰ ਏਜ ਗਰੁੱਪ ਦਾ ਪਾ ਸਕਦਾ ਆ। ਵਧੀਆ ਸਟੱਫ ਆ, ਵਧੀਆ ਚੀਜ਼ ਆ, ਐਂਡ ਸੌਫਟ ਤੇ ਕੰਫਰਟੇਬਲ। ਸਭ ਤੋਂ ਪਲੱਸ ਪੁਆਇੰਟ ਰੇਟ ਹੈ ਨਾ ਜੀ। ਰੇਟ ਜ਼ਰੂਰ ਦੇਖਿਆ ਜਾਂਦਾ ਹੈ, ਕਿਉਂਕਿ ਨੌ ਸੌ ਹਜ਼ਾਰ ਤੋਂ ਘੱਟ ਇਹ ਵਾਲਾ ਪਿਓਰ ਕਾਟਨ ਦਾ ਮਖਮਲ ਵਰਗਾ ਸੂਟ ਕੋਈ ਨਹੀਂ ਦੇ ਸਕਦਾ, ਠੀਕ ਹੈ। ਆਪਾਂ ਨੇ ਰੇਂਜ ਹੀ ਤੁਹਾਨੂੰ ਇੰਨੀ ਪਿਆਰੀ ਦਿੱਤੀ ਹੋਈ ਆ, ਪੰਦਰਾਂ ਸੌ ਦੇ ਦੋ, ਇੱਕ ਸੂਟ ਲਓਗੇ ਸੱਤ ਸੌ ਨੜਿੰਨਵੇਂ ਦਾ। ਰੇਟ ਇਹੀ ਰਹੇਗਾ। ਪਲੀਜ਼ ਰੇਟ ਬਾਰੇ ਕੁਝ ਨਹੀਂ ਪੁੱਛਣਾ ਜੀ, ਸਾਰਾ ਕੁਝ ਇਹਦਾ ਨਿਚੋੜ ਕੱਢ ਕੇ ਰੇਟ ਰੱਖਿਆ ਹੋਇਆ, ਠੀਕ ਹੈ ਜੀ। ਰੇਟ ਇਸ ਤੋਂ ਘੱਟ ਨਾ ਕਰਾਇਆ ਕਰੋ, ਨਾ ਪੁੱਛਿਆ ਕਰੋ, ਕਿਉਂਕਿ ਕਾਮਨ ਜੇ ਮੇਰੇ ਪੰਜ ਪੰਜ ਸੱਤ ਸੱਤ ਸੂਟ ਇੱਕ ਇੱਕ ਘਰ 'ਚ ਜਾਂਦੇ ਆ, ਤਾਂ ਐਸਾ ਕੁਝ ਨਹੀਂ ਹੈ ਕਿ ਥੋੜੇ ਜ਼ਿਆਦਾ ਸੂਟ ਲੈਂਦੇ ਆ ਉਹਨਾਂ ਨੂੰ ਲੈਸ ਹੁੰਦਾ ਹੈ। ਸੇਮ ਰੇਟ ਹੁੰਦਾ ਹੈ ਸਾਰਿਆਂ ਵਾਸਤੇ, ਠੀਕ ਹੈ ਜੀ। ਸੱਤ ਸੌ ਨੜਿੰਨਵੇਂ ਦਾ ਇੱਕ, ਪੰਦਰਾਂ ਸੌ ਦੇ ਦੋ।
ਚਾਹੇ ਕੋਈ ਇੱਕ ਲਓ, ਚਾਹੇ ਕੋਈ ਲਓ ਦੋ, ਇੱਕ ਰੇਟ ਰਹੇਗਾ। ਲੋ ਜੀ, ਫੜੋ ਦੁਪੱਟੇ, ਖੋਲੋ ਫਟਾਫਟ। ਇਹ ਰਹੇਗਾ ਜੀ ਆਪਣਾ ਸਭ ਤੋਂ ਪਹਿਲਾ ਪੀਸ। ਇਹ ਸਲਵਾਰ ਆ, ਇਹ ਸ਼ਰਟ ਆ, ਨੰਬਰ ਠੀਕ ਆ। ਬਿਲਕੁਲ ਸੌਫਟ ਫੈਬਰਿਕ। ਜ਼ਿਆਦਾ ਡਿਮਾਂਡ ਸੀ ਲਾਈਨਾਂ ਵਾਲੀ ਸਲਵਾਰ ਦੀ, ਬਹੁਤ ਜ਼ਿਆਦਾ ਡਿਮਾਂਡ ਆਈ ਸੀ ਲਾਸਟ ਟਾਈਮ। ਜਿਹੜੇ ਆਪਾਂ ਪ੍ਰਿੰਟ ਲੈ ਕੇ ਆਏ ਸੀ, ਥੋੜਾ ਜਿਹਾ ਡਿਫਰੈਂਸ ਆਇਆ ਹੈ। ਦੇਖੋ, ਹਰ ਵਾਰ ਡਿਫਰੈਂਸ ਆਉਂਦਾ ਹੈ, ਥੋੜਾ ਥੋੜਾ ਡਿਜ਼ਾਈਨ ਚੇਂਜ ਕਰਦੇ ਹਾਂ। ਹੁਣ ਅਸੀਂ ਇਹ ਡਿਜ਼ਾਈਨ ਸਿਲੈਕਟ ਕੀਤੇ ਸੀ ਥੋੜਾ ਜਿਹਾ ਹਟ ਕੇ। ਕੱਪੜਾ ਫੈਬਰਿਕ ਸਭ ਤੋਂ ਸੁਪੀਰੀਅਰ। ਤੁਹਾਨੂੰ ਦੱਸਦੇ ਹਾਂ ਹੁਣ ਇਹਨਾਂ ਦਾ ਮਤਲਬ ਕਿ ਕੱਪੜਾ ਕਿੰਨਾ ਕਿੰਨਾ ਮੀਟਰ ਹੈ, ਹਨਾ, ਜੋ ਕਿ ਬਹੁਤ ਜ਼ਰੂਰੀ ਹੈ ਤੁਹਾਡੇ ਵਾਸਤੇ ਜਾਣਨਾ। ਦੇਖੋ ਜੀ, ਇਹ ਸਲਵਾਰ ਹੁੰਦੀ ਹੈ ਇਹਨਾਂ ਦੀ, ਪਿਓਰ ਸਾਊਥ ਕਾਟਨ ਦਾ ਗਜਬ ਪੀਸ। ਇੱਕ ਮੀਟਰ, ਦੋ ਮੀਟਰ, ਪੌਣੇ ਤਿੰਨ ਮੀਟਰ, ਢਾਈ ਮੀਟਰ ਨਹੀਂ ਹੈਗਾ ਜੀ, ਪੌਣੇ ਤਿੰਨ ਮੀਟਰ ਦੀ ਕਹਿੰਦੀ ਕਹਾਂਦੀ ਤੁਹਾਡੀ ਸਲਵਾਰ। ਜਿਹੜੇ ਜ਼ਿਆਦਾ ਸਰਦੀ ਦੇ ਕੱਪੜੇ, ਬਿਲਕੁਲ ਇੱਕ ਕੁ ਮਹੀਨੇ ਦੀ ਠੰਡ ਪੈਂਦੀ ਹੈ, ਜਿਹੜੇ ਜ਼ਿਆਦਾ ਸਰਦੀ ਦੇ ਕੱਪੜੇ ਨਹੀਂ ਪਾ ਸਕਦੇ, ਠੀਕ ਹੈ ਜੀ, ਉਹਨਾਂ ਵਾਸਤੇ ਵੀ ਬਹੁਤ ਸੋਹਣਾ। ਢਾਈ ਪਲੱਸ ਦੀ ਹੈਗੀ ਹੈ ਸ਼ਰਟ, ਜਿੰਨੀ ਮਰਜ਼ੀ ਲੰਬਾਈ ਚੌੜਾਈ ਕਰਾਓ। ਇਹ ਤੁਹਾਨੂੰ ਸਾਈਡ ਤੇ ਇੱਕ ਪੱਟੀ ਦੇਈ ਜਾਂਦੀ ਹੈ, ਜਿਹਨੂੰ ਤੁਸੀਂ ਕਿਸੇ ਵੀ ਤਰ੍ਹਾਂ ਆਪਣੀ ਯੂਜ਼ ਕਰਵਾ ਸਕਦੇ ਹੋ, ਠੀਕ ਹੈ। ਨੰਬਰ ਇੱਕ, ਰੇਟ ਰਹੇਗਾ ਸੱਤ ਸੌ ਨੜਿੰਨਵੇਂ। ਦੋ ਸੂਟ ਕੋਈ ਵੀ ਪਿਕ ਕਰੋਗੇ, ਪੰਦਰਾਂ ਸੌ ਦੇ ਦੋ ਸੂਟ। ਦੇਖੋ ਜੀ, ਐਨ ਖੂਬ ਲੰਬੇ ਚੌੜੇ ਦੁਪੱਟੇ ਦੇਖੋ, ਠੀਕ ਆ। ਇਹ ਰਹੇਗੀ ਲੰਬਾਈ ਚੌੜਾਈ। ਸੂਟ ਦਾ ਦੁਪੱਟਾ ਹਰ ਕਿਸੇ ਦਾ ਖੋਲ ਕੇ ਤੁਹਾਨੂੰ ਦਿਖਾਇਆ ਜਾਏਗਾ, ਠੀਕ ਹੈ ਜੀ, ਕਿਉਂਕਿ ਬਿਨਾਂ ਦੁਪੱਟਾ ਦੇਖੇ ਤੁਹਾਨੂੰ ਦਿੱਕਤ ਆਣੀ ਆ। ਦੁਪੱਟਾ ਹਰ ਸੂਟ ਦਾ ਖੋਲ ਕੇ ਦਿਖਾਇਆ ਜਾਏਗਾ। ਨੈਕਸਟ ਪੀਸ ਨੰਬਰ ਰਹੇਗਾ ਦੋ। ਐਦਾਂ ਸ਼ਰਟ ਦਾ ਪ੍ਰਿੰਟ ਆ। ਜਿੱਦਾਂ ਹੁਣ ਇਹ ਮਹਿਰੂਨ, ਡੀਪ ਮਹਿਰੂਨ ਕਲਰ ਹੈ, ਇਹਨੂੰ ਹਲਕਾ ਜਿਹਾ ਪਾਣੀ ਦੇ ਵਿੱਚ ਕੱਢ ਲਓ, ਫਿਰ ਤੁਸੀਂ ਆਪਣਾ ਆਰਾਮ ਨਾਲ ਇਹਨੂੰ ਈਜ਼ੀ ਵਾਸ਼ ਕਰੋ, ਕੁਝ ਨਹੀਂ ਵਿਗੜਦਾ ਇਹਨਾਂ ਦਾ। ਰਫ ਐਂਡ ਟਫ ਧੋ ਪਾਓ, ਕੁਝ ਨਹੀਂ ਵਿਗੜਦਾ। ਸਟਾਰਟਿੰਗ ਦੇ ਵਿੱਚ ਹਲਕੀ ਜਿਹੀ ਚਾਸਨੀ ਨਿਕਲਦੀ ਹੈ ਤੇ ਕਲਰ ਡਲ ਨਹੀਂ ਹੁੰਦਾ। ਜਿੱਦਾਂ ਧੋ ਕੇ ਜਿਹੋ ਜਿਹਾ ਕਲਰ ਹੈ, ਵਹੇ ਜਿਹੇ ਦਾ ਵਹੇ ਜਿਹਾ ਰਹੇਗਾ। ਲਾਈਨਾਂ ਵਾਲਿਆਂ ਦੀ ਤੁਹਾਡੀ ਜ਼ਿਆਦਾ ਡਿਮਾਂਡ ਸੀ, ਇਸ ਵਾਰ ਸਾਰੇ ਥੋੜੇ ਜਿਹੇ ਲਾਈਨਾਂ ਦੇ ਵਿੱਚ ਹੀ ਆਪਾਂ ਨੇ ਡਿਜ਼ਾਈਨ ਸਿਲੈਕਟ ਕੀਤੇ ਆ। ਦੇਖੋ ਜੀ, ਨੈਕਸਟ ਪੀਸ ਨੰਬਰ ਰਹੇਗਾ ਤਿੰਨ। ਇਹ ਰਹੇਗਾ ਇਸ ਪੀਸ ਦਾ ਦੁਪੱਟਾ, ਠੀਕ ਹੈ ਜੀ। ਆਰਾਮ ਨਾਲ ਵੀਡੀਓ ਦੇਖਣੇ, ਕੋਈ ਵੀ ਦੋ ਸੂਟ ਸਿਲੈਕਟ ਕਰਨੇ ਤੇ ਪਸੰਦ ਕਰਨੇ ਆ, ਕਿਉਂਕਿ ਇਹ ਚੀਜ਼ ਤੁਹਾਨੂੰ ਇਸ ਟਾਈਮ ਕਿਤੋਂ ਨਹੀਂ ਮਿਲੇਗੀ। ਅਸੀਂ ਆਰਡਰ ਦੇ ਰਹੇ ਹਾਂ, ਡੇਢ ਡੇਢ ਮਹੀਨਾ ਲੱਗਦਾ ਹੈ ਜੀ, ਹਨਾ। ਹੁਣ ਇਹ ਸਵਾ ਮਹੀਨਾ ਲੱਗ ਗਿਆ ਸਾਨੂੰ ਜਦ ਇਹ ਆਰਡਰ ਕਰੇ ਸੀ। ਅੱਜ ਆਇਆ ਇਹ ਪਾਰਸਲ, ਦੀਵਾਲੀ ਨੂੰ ਆ ਗਿਆ ਸੀ, ਮਤਲਬ ਅੱਜ ਆਪਾਂ ਨੇ ਓਪਨ ਕੀਤਾ ਇਹਨੂੰ। ਦੇਖੋ, ਸਾਰੀ ਮੈਂ ਲਾਈਨਾਂ 'ਚ ਲਿਆ ਹੈ ਸਾਰੇ ਦਾ। ਨੰਬਰ ਰਹੇਗਾ ਚਾਰ। ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਕਿਸੇ ਦੇ ਪੰਜਾਹ ਪੀਸ ਆ, ਕਿਸੇ ਦੇ ਚਾਲੀ ਪੀਸ ਹੈ, ਠੀਕ ਹੈ ਜੀ। ਇਸ ਟਾਈਪ ਦਾ ਰਹੇਗਾ। ਬਲੂ ਐਂਡ ਮਹਿਰੂਨ ਤੇ ਜ਼ਿਆਦਾ ਫੋਕਸ ਰਹੇਗਾ, ਡਿਜ਼ਾਈਨ ਅਲੱਗ-ਅਲੱਗ ਰਹਿਣਗੇ ਸਾਰਿਆਂ ਦੇ। ਦੇਖੋ ਜੀ, ਇੱਕ ਤੁਹਾਨੂੰ ਆ ਮਿਲੇਗਾ। ਨੰਬਰ ਰਹੇਗਾ ਪੰਜ, ਠੀਕ ਹੈ। ਇਹ ਰਹੇਗਾ ਇਹਦਾ ਪ੍ਰੋਪਰ। ਅਸੀਂ ਹਜ਼ਾਰੋਂ ਸੂਟ ਸੇਲ ਕਰ ਚੁੱਕੇ ਹਾਂ, ਜੋ ਸਾਡੇ ਨਾਲ ਜੁੜੇ ਹੋਏ ਆ ਹੁਣ ਤੱਕ ਪੁੱਛਦੇ ਆ ਸਾਊਥ ਕਾਟਨ ਦੀ ਵੀਡੀਓ ਕਦੋਂ ਆਊਗੀ। ਬਟ ਇੱਕ ਪਲੱਸ ਪੁਆਇੰਟ ਹੈ, ਐਤਕੀ ਆਪਾਂ ਨੇ ਕਿਸੇ ਦੀ ਐਡਵਾਂਸ ਬੁਕਿੰਗ ਨਹੀਂ ਲਈ, ਕਿਉਂਕਿ ਉੱਥੇ ਅਸੀਂ ਬਹੁਤ ਫਸ ਜਾਂਦੇ ਆ ਬੁਕਿੰਗ ਲੈ ਕੇ, ਹੈ ਨਾ? ਫਿਰ ਉਹ ਮੈਸੇਜ ਕਰਨੇ ਪੈਂਦੇ ਆ ਸਾਰਿਆਂ ਨੂੰ, ਡਬਲ ਡਬਲ ਹੋ ਜਾਂਦੀਆਂ ਬੁਕਿੰਗਾਂ। ਇਸ ਕਰਕੇ ਜਿਹੜਾ ਬਸ ਵੀਡੀਓ ਦੇਖ ਰਿਹਾ, ਆਰਾਮ ਨਾਲ ਕਰਵਾ ਰਹੀ ਹਾਂ ਬੁਕਿੰਗ, ਬਸ ਫਿਰ ਉਸ ਹਿਸਾਬ ਨਾਲ ਫਟਾਫਟ ਬੁਕਿੰਗ ਕਰਾ ਦੇਣਾ। ਨੰਬਰ ਰਹੇਗਾ ਛੇ, ਮਖਮਲ ਵਰਗਾ ਫੈਬਰਿਕ ਆ। ਲਓ ਜੀ, ਨੈਕਸਟ ਪੀਸ, ਇਹ ਰਹੇਗੀ ਸ਼ਰਟ, ਇਹ ਰਹੇਗੀ ਤੁਹਾਡੀ ਬਾਟਮ। ਬਾਟਮ ਦਾ ਡਿਜ਼ਾਈਨ ਤੁਹਾਨੂੰ ਪ੍ਰੋਪਰ ਦਿਖਾਇਆ ਜਾ ਰਿਹਾ, ਕਿਉਂਕਿ ਜਦ ਵੀ ਆਪਾਂ ਨੇ ਹੁਣ ਵੀਡੀਓ ਪਾਈ ਹੈ, ਜਿਹਦਾ ਇਦਾਂ ਦੇ ਦੁਪੱਟੇ ਹੈ ਨਾ, ਉਹਨਾਂ ਦੀ ਰਹੀ ਹੈ ਡਿਮਾਂਡ, ਤਾਂ ਉਸੇ ਹਿਸਾਬ ਨਾਲ ਆਪਾਂ ਨੇ ਫੁੱਲ ਸਟਾਕ ਮੰਗਵਾ ਲਿਆ। ਨੰਬਰ ਰਹੇਗਾ ਸੱਤ। ਨੈਕਸਟ ਪੀਸ, ਬਸ ਛੋਟੀ ਛੋਟੀ ਬੁੱਟੀ ਦਾ ਵਗੈਰਾ ਦਾ ਫਰਕ ਹੈ, ਅਦਰਵਾਈਜ਼ ਕੋਈ ਫਰਕ ਨਹੀਂ ਹੈਗਾ। ਨੰਬਰ ਰਹੇਗਾ ਅੱਠ। ਆਹ ਦੇਖੋ, ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਦੇਖੋ ਜੀ, ਬਹੁਤ ਸੋਹਣਾ ਦੁਪੱਟਾ। ਨੈਕਸਟ ਪੀਸ, ਨੰਬਰ ਰਹੇਗਾ ਨੌਂ। ਆਹ ਦੇਖੋ, ਇਹ ਹੈਗੀ ਹੈ ਸ਼ਰਟ, ਠੀਕ ਹੈ। ਇਹ ਹੈਗੀ ਹੈ ਇਹਦੀ ਸਲਵਾਰ। ਨੰਬਰ ਰਹੇਗਾ ਨੌਂ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਦੇਖੋ, ਸਾਰੇ ਲਾਈਨਾਂ। ਨੰਬਰ ਨੌਂ। ਨੈਕਸਟ ਪੀਸ, ਕਿਉਂਕਿ ਇਸ ਤੋਂ ਬਾਅਦ ਤੁਹਾਨੂੰ ਇਹ ਚੀਜ਼ਾਂ ਮਿਲਣੀਆਂ ਬਹੁਤ ਮੁਸ਼ਕਿਲ ਹੈ, ਚਾਰ ਪੰਜ ਮਹੀਨੇ ਨਹੀਂ ਮਿਲੇਗਾ, ਕਿਉਂਕਿ ਇਹ ਵੀ ਅਸੀਂ ਸਿਰਫ ਆਰਡਰ ਦੇ ਕੇ ਰੈਡੀ ਕਰਵਾਇਆ ਹੈ, ਤਾਂ ਕਰਕੇ ਪੀਸ ਮਿਲੇ, ਠੀਕ ਹੈ ਜੀ। ਅਦਰਵਾਈਜ਼ ਇਸ ਮੌਸਮ ਦੇ ਵਿੱਚ ਇੰਪੋਸੀਬਲ। ਨੰਬਰ ਰਹੇਗਾ ਦਸ। ਨੈਕਸਟ ਪੀਸ, ਨੰਬਰ ਰਹੇਗਾ ਗਿਆਰਾਂ। ਦੇਖੋ ਕਲਰ, ਬਹੁਤ ਸੋਹਣਾ ਕਲਰ ਹੈ। ਇਹ ਰਹੇਗੀ ਇਹਦੀ ਬਾਟਮ। ਨੰਬਰ ਰਹੇਗਾ ਗਿਆਰਾਂ। ਇਹ ਮਿਲੇਗਾ ਇਸ ਪੀਸ ਦਾ ਦੁਪੱਟਾ। ਲਓ ਜੀ, ਕਹਿੰਦੇ ਕੁਹਾਂਦੇ ਪੀਸ ਤੁਹਾਨੂੰ ਦਿਖਾ ਰਹੇ ਹਾਂ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈ। ਆਰਾਮ ਨਾਲ ਵੀਡੀਓ ਦੇਖਣੀ ਹੈ, ਜਿਹੜਾ ਰੰਗ ਆ ਰਿਹਾ ਪਸੰਦ, ਫਟਾਫਟ ਕਰਾਣੀ ਹੈ ਆਪਣੇ ਸੂਟ ਦੀ ਬੁਕਿੰਗ। ਬਿਲਕੁਲ ਨਿੱਕੀ ਬੁੱਟੀ, ਲਾਈਨਾਂ ਵਾਲੀ ਸਲਵਾਰ। ਨੰਬਰ ਰਹੇਗਾ ਬਾਰਾਂ। ਇਹ ਮਿਲੇਗਾ ਤੁਹਾਨੂੰ ਇਹਦਾ ਡਿਜ਼ਾਈਨਰ ਜਿਹਾ ਦੁਪੱਟਾ। ਲਓ ਜੀ, ਬਾਰਡਰ ਦੇ ਨਾਲ ਬਹੁਤ ਸ਼ਾਨਦਾਰ। ਨੰਬਰ ਬਾਰਾਂ।
ਨੈਕਸਟ ਪੀਸ, ਉੱਨੀ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ ਮਹਿਰੂਨ ਤੇ ਬਲੂ ਦੇ, ਇੱਕ ਤੋਂ ਇੱਕ ਡਿਜ਼ਾਈਨ। ਜਿੱਦਾਂ ਦਾ ਵੀ ਡਿਜ਼ਾਈਨ ਤੁਹਾਡੇ ਮਨ ਭਾਂਦਾ, ਉਹੀ ਡਿਜ਼ਾਈਨ ਤੁਸੀਂ ਪਰਚੇਸ ਕਰ ਸਕਦੇ ਆ। ਦੋ ਸੂਟਾਂ ਦੇ ਨਾਲ ਤੁਹਾਡਾ ਵੀ ਬੈਨੀਫਿਟ ਤੇ ਸਾਨੂੰ ਵੀ। ਦੇਖੋ, ਪੈਕਿੰਗ ਦਾ ਖਰਚਾ ਡਬਲ ਡਬਲ ਹੁੰਦਾ ਹੈ ਲੇਬਰ ਦਾ, ਤੇ ਉਹੀ ਤੁਹਾਨੂੰ ਲੈਸ ਦੇ ਦਿੰਦੇ ਹਾਂ ਅਸੀਂ। ਇਸ ਕਰਕੇ ਦੋ ਸੂਟ ਚੂਜ਼ ਕਰਨੇ, ਚਾਹੇ ਆਪਣੀ ਫਰੈਂਡ ਦੇ ਨਾਲ, ਆਪਣੀ ਸਿਸਟਰ ਦੇ ਨਾਲ, ਕਿਸੇ ਦੇ ਨਾਲ ਵੀ ਰਲ ਕੇ। ਨੰਬਰ ਰਹੇਗਾ ਚੌਦਾਂ, ਠੀਕ ਹੈ। ਤੇ ਇਹ ਤਾਂ ਸੂਟ ਹੀ ਇੰਨੇ ਸੋਹਣੇ ਕਾ। ਮੇਰੇ ਕੋਲ ਮਹਿਰੂਨ ਵੀ ਹੈਗਾ ਆ, ਇਹ ਵੀ ਕਲਰ ਹੈਗਾ, ਬਲੂ ਨਹੀਂ ਹੈਗਾ। ਬਲੂ ਸੋਚ ਰਹੇ ਆ ਸਟਿਚ ਕਰਾਉਣ ਦਾ, ਬਟ ਟੇਲਰਾਂ ਦੀ ਬਹੁਤ ਵੇਟਿੰਗ। ਲਓ ਜੀ, ਨੈਕਸਟ ਪੀਸ ਰਹੇਗਾ, ਕਿਉਂਕਿ ਇਹ ਬਲੂ ਵੀ ਬਹੁਤ ਅੱਛਾ ਤੇ ਅਟਰੈਕਟਿਵ ਕਲਰ ਹੁੰਦਾ ਆ, ਹਰ ਕੋਈ ਇਸ ਨੂੰ ਵੇਅਰ ਕਰ ਸਕਦਾ ਆ। ਨੰਬਰ ਰਹੇਗਾ ਪੰਦਰਾਂ। ਇੱਕ ਆਪਣੇ ਹੀ ਕਲਰ ਦੀ ਖਿੱਚ ਹੈ ਇਹਦੀ ਵੀ। ਆ ਦੇਖੋ, ਆਫਿਸ ਵੇਅਰ ਪਾਓ, ਕਿਸੇ ਤਰ੍ਹਾਂ ਵੀ ਪਾਓ, ਇੱਕ ਕਲਾਸ ਜੀ ਲੱਗਦੀ ਹੈ ਸੂਟ ਦੇ ਵਿੱਚ। ਇਦਾਂ ਨਹੀਂ ਹੈਗਾ ਕਿ ਉਵੇਂ ਹੈ, ਰੇਟ ਦੇ ਹਿਸਾਬ ਨਾਲ ਹੈ ਨਾ, ਆਪਾਂ ਸੋਚ ਸਕਦੇ ਹਾਂ ਨਾ ਵੀ ਕੁਝ ਵੀ ਰੇਟ ਨਹੀਂ ਹੈਗਾ, ਬਟ ਚੀਜ਼ ਜਿਸ ਟਾਈਮ ਬਣਦੀ ਹੈ। ਆ ਦੇਖੋ, ਇਹ ਤਾਂ ਸੇਮ ਇਹੋ ਜਿਹਾ ਹੀ ਹੈ ਜਿਹੜਾ ਮੈਂ ਵੇਅਰ ਕੀਤਾ ਹੋਇਆ। ਇਹ ਲਾਈਨਾਂ ਵਾਲੀ ਸੇਮ ਸਲਵਾਰ ਦਾ ਡਿਜ਼ਾਈਨ ਤੁਸੀਂ ਇਸ ਤਰ੍ਹਾਂ ਅੱਗੇ ਕਰਵਾ ਸਕਦੇ ਹੋ, ਇਹ ਕਰਵਾ ਸਕਦੇ ਹੋ, ਪੱਲੇ ਤੇ ਕਰਵਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ, ਹਨਾ। ਇਹ ਤਾਂ ਆਪਣੀ ਕ੍ਰੀਏਟੀਵਿਟੀ ਹੈ ਤੁਹਾਡੀ। ਨੰਬਰ ਰਹੇਗਾ ਸੋਲਾਂ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਇਹ ਰਹੇਗਾ ਦੁਪੱਟਾ, ਬਹੁਤ ਸੋਹਣਾ ਲਾਈਟ ਡਾਰਕ ਦਾ ਕੰਬੀਨੇਸ਼ਨ। ਨੰਬਰ ਸੋਲਾਂ। ਨੈਕਸਟ ਪੀਸ, ਇਹ ਰਹੇਗਾ ਜੀ ਨੰਬਰ ਸਤਾਰਾਂ। ਆ ਦੇਖੋ, ਇਹ ਸਲਵਾਰ ਨੰਬਰ ਸਤਾਰਾਂ। ਦੇਖੋ, ਹੁਣ ਤੁਸੀਂ ਨੋਟ ਕਰਿਆ ਹੋਣਾ, ਸਾਰੇ ਡਿਜ਼ਾਈਨ ਲਾਈਨਸ ਚ ਗਏ ਆ, ਕਿਉਂਕਿ ਪਿਛਲੀ ਵਾਰ ਬਹੁਤ ਖੱਜਲ ਹੋਏ, ਲੜਾਈਆਂ ਹੋਈਆਂ ਕਿ ਸਾਨੂੰ ਇਹੀ ਚਾਹੀਦਾ, ਲਾਈਨ ਵਾਲਾ ਹੀ ਚਾਹੀਦਾ ਹੈ, ਹਨਾ, ਤੇ ਉਹ ਨਹੀਂ ਹੋ ਪਾਇਆ ਸੀ। ਇਸ ਕਰਕੇ ਦੇਖੋ, ਨੰਬਰ ਅਠਾਰਾਂ, ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਅੱਛਾ, ਦੇਖੋ, ਨੰਬਰ ਅਠਾਰਾਂ। Next piece. ਲੋ ਜੀ, ਨੈਕਸਟ ਪੀਸ ਰਹੇਗਾ ਆਪਣਾ ਉੱਨੀ। ਬਸ ਇਹ ਜ਼ਰੂਰ ਰਿਕੁਐਸਟ ਹੈ, ਸਟਿਚਿੰਗ ਕਰਨ ਤੋਂ ਪਹਿਲਾਂ ਸਿੰਪਲ ਪਾਣੀ ਦੇ ਵਿੱਚ ਸੂਟ ਵਾਸ਼ ਕਰਨਾ ਆ, ਪ੍ਰੈਸ ਕਰਕੇ ਸੂਟ ਸਟਿਚ ਕਰਵਾ ਲੈਣਾ ਆ, ਨਾ ਉੱਨੀ ਨਾ ਵੀਹ, ਠੀਕ ਹੈ ਜੀ। ਕਿਉਂਕਿ ਸਟਿਚਿੰਗ ਤੋਂ ਪਹਿਲਾਂ ਤੁਹਾਨੂੰ ਲੱਗ ਰਿਹਾ ਮੇਰਾ ਕੱਪੜਾ ਖਰਾਬ ਹੋ ਗਿਆ, ਮੇਰਾ ਰੰਗ ਉਤਰ ਗਿਆ, ਅਸੀਂ ਉਹਦੇ ਜ਼ਿੰਮੇਵਾਰ ਆ ਜੀ, ਠੀਕ ਆ, ਕਿਉਂਕਿ ਰੰਗ ਇਹਨਾਂ ਦੇ ਖਰਾਬ ਨਹੀਂ ਹੁੰਦੇ, ਮੇਰੀ ਗਾਰੰਟੀ ਹੈ। ਪਿਛਲੀ ਵਾਰ ਆਪਾਂ ਨੇ ਸੂਟ ਸੈਲ ਕੀਤੇ ਆ ਨਾ, ਦੇਖੋ ਤੁਸੀਂ ਵੀ ਸਾਡੀ ਫੈਮਿਲੀ ਉਹ ਗਰੁੱਪ ਹੈ ਆਪਣਾ, ਹਰ ਗੱਲ ਕਲੀਅਰ ਕਰਨੀ ਬਹੁਤ ਜ਼ਰੂਰੀ ਹੈ। ਇੰਨਾ ਕੁ ਅੱਛਾ ਰਿਸਪੌਂਸ ਸੀ, ਇੱਕ ਦੋ ਮੈਡਮ ਦਾ ਮੈਸੇਜ ਆਇਆ ਕਿ ਸਾਡਾ ਰੰਗ ਉਤਰ ਗਿਆ, ਹਨਾ। ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ। ਦੇਖੋ ਜੀ, ਜੋ ਬਹੁਤ ਡਾਰਕ ਮਹਿਰੂਨ ਕਲਰ ਹੈ, ਉਹਦੀ ਚਾਸ਼ਨੀ ਉਤਰੇਗੀ। ਉਹਦੇ ਨਾਲ ਮੈਡਮ ਨੇ ਵਾਈਟ ਬਨਿਆਨ ਤੇ ਜਿਹੜੀ ਉਹ ਹੁੰਦੀ ਹੈ ਜੈਂਟਸ ਬਨਿਆਨ ਪਾਤੀ ਉਹਦੇ ਵਿੱਚ ਤੇ ਉਹਦੇ ਮੈਰੂਨ ਸੂਟ ਪਾਤਾ, ਮਸ਼ੀਨ ਦੇ ਵਿੱਚ ਘੁਮਾਤਾ। ਰੈੱਡ ਤੇ ਵਾਈਟ ਦਾ ਥੋੜਾ ਜਿਹਾ ਇਸ ਚੀਜ਼ ਦਾ ਧਿਆਨ ਖੁਦ ਵੀ ਰੱਖਿਆ ਕਰੋ, ਠੀਕ ਆ? ਕਿ ਮੈਡਮ ਜੀ ਤੁਸੀਂ ਗਰੰਟੀ ਲਈ ਸੀ, ਗਰੰਟੀ ਮੈਂ ਇਹ ਲੈਂਦੀ ਹੈ ਕੁਝ ਖਰਾਬ ਨਹੀਂ ਹੁੰਦਾ। ਹਲੇ ਵੀ ਕਹਿ ਰਹੀ ਹਾਂ, ਕੱਪੜਾ ਤੁਹਾਡੇ ਕੋਲ ਪਹੁੰਚ ਗਿਆ, ਧੋ ਲਓ, ਠੀਕ ਹੈ ਜੀ। ਧੋ ਕੇ ਤੁਹਾਡੀ ਚਾਸਨੀ ਤਾਂ ਉਤਰੇਗੀ। ਜਿਹੜੇ ਡੀਪ ਹੈ, ਜਿਹੜੇ ਇਹੋ ਜਿਹੇ ਕਲਰ ਹੈ ਮੈਂ ਪਾ ਰਹੀ ਹਾਂ ਥੋੜੇ ਇਹਦੇ ਵਿੱਚ ਜਿਹੜੇ ਜ਼ਿਆਦਾ ਡਾਰਕ ਨਹੀਂ ਹੈ, ਉਹਨਾਂ ਦਾ ਕੁਝ ਨਹੀਂ ਵਿਗੜਦਾ ਜੀ, ਫਿਰ ਵੀ ਧੋ ਕੇ ਪਤਾ ਲੱਗ ਜਾਂਦਾ ਹੈ। ਪਰ ਜੇ ਲੱਗਦਾ ਵੀ ਆ ਮੇਰਾ ਸੂਟ ਹੀ ਖਰਾਬ ਹੋ ਗਿਆ, ਹਲੇ ਮੈਂ ਸਟਿਚ ਵੀ ਨਹੀਂ ਕਰਵਾਇਆ, ਅਸੀਂ ਜ਼ਿੰਮੇਵਾਰ ਬੈਠੇ ਹਾਂ ਜੀ, ਠੀਕ ਆ। ਅਸੀਂ ਫੋਨ ਵੀ ਪਿਕ ਕਰਦੇ ਹਾਂ, ਸਭ ਕੁਝ ਕਰਦੇ ਹਾਂ। ਇਹ ਹੈ ਸਾਡਾ ਨੰਬਰ ਉੱਨੀ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਕਿੱਦਾਂ ਦੀ ਲੱਗੀ, ਪਿਆਰਾ ਜਿਹਾ ਕਮੈਂਟ ਜ਼ਰੂਰ ਦੇਣਾ ਆ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.